ਸੋ ਉਹ ਨਹੀਂ ਅਸੀਂ ਹੋਣ ਦੇਣਾ, ਕਿਉਂਕਿ ਪੰਜਾਬ ਐਗਰੇਰੀਅਨ ਸਟੇਟ ਹੈ, ਖੇਤੀ ਪ੍ਰਧਾਨ ਸੂਬਾ ਹੈ। ਖੇਤੀ ਵੀ ਨਾਲ ਨਾਲ ਚੱਲੂਗੀ, ਨਾਲ ਫੂਡ ਪ੍ਰੋਸੈਸਿੰਗ ਵੀ ਨਾਲ ਨਾਲ ਆਊਗੀ, ਨਾਲ ਇੰਡਸਟਰੀ ਵੀ ਨਾਲ ਨਾਲ ਤਰੱਕੀ ਕਰੇ, ਨਾਲ ਦੁਕਾਨਦਾਰ ਵੀ। ਦੇਖੋ, ਇਹ ਇਹ ਚੇਨ ਹੈ। ਖੇਤੀ ਵਧੀਆ ਹੋ ਜਾਊਗੀ ਤਾਂ ਬਾਜ਼ਾਰਾਂ 'ਚ ਰੌਣਕਾਂ ਆ ਜਾਂਦੀਆਂ ਨੇ, ਬਾਜ਼ਾਰ 'ਚ ਰੌਣਕ ਆ ਜਾਊਗੀ ਤਾਂ ਦੁਕਾਨਦਾਰ ਦੀ ਇਕਨੋਮੀ ਵੱਧ ਜਾਊਗੀ, ਦੁਕਾਨ ਆਪਣੀ ਵੱਡੀ ਕਰ ਲੂਗਾ, ਠੀਕ ਹੈ ਨਾ? ਇੱਕ ਚੇਨ ਹੈ। ਅੱਗੇ ਇੰਡਸਟਰੀ ਨੂੰ ਕੱਚਾ ਮਾਲ ਦੇਣ ਵਾਸਤੇ, ਹੋਰ ਆਊਟਸੋਰਸਿੰਗ ਵਾਸਤੇ ਬਹੁਤ ਸਾਰੀਆਂ ਜਿਹੜੀਆਂ ਇੰਡਸਟਰੀ ਹੈ, ਉਹ ਚੱਲ ਪੈਂਦਾ ਕੰਮ ਹਰੇਕ ਦਾ। ਸੋ ਅਸੀਂ ਚਾਹੁੰਦੇ ਹਾਂ ਕਿ ਹਰ ਘਰ ਵਸੇ, ਹਰ ਚੁੱਲ੍ਹਾ ਜਿਹੜਾ ਉਹ 'ਚ ਅੱਗ ਹੋਵੇ ਤੇ ਹਰ ਰੋਜ਼ ਪੰਜਾਬੀ ਜਿਹੜੇ ਨੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਦਿੱਤਾ ਹੋਇਆ ਪ੍ਰਵਚਨ, ਉਹਨੂੰ ਪੂਰਾ ਕਰਕੇ ਅਸੀਂ, ਕਿਉਂਕਿ ਇਹ ਪੰਜਾਬ ਦੀ ਧਰਤੀ ਹੈ, ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰਦਾ ਜੀ। ਇਹ ਇੰਨੀ ਬਰਕਤ ਵਾਲੀ ਧਰਤੀ ਹੈ ਜੀ। ਇਸ ਧਰਤੀ ਨੂੰ ਬਰਕਤ ਹੈ ਸ਼ਹੀਦਾਂ ਦੀ, ਗੁਰੂਆਂ ਦੀ, ਪੀਰਾਂ ਦੀ, ਸ਼ਹੀਦਾਂ ਦੀ, ਫਕੀਰਾਂ ਦੀ। ਸੋ ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰਦਾ। ਤੇ ਮੇਰੇ ਕੁਝ ਦੋਸਤ ਪੰਜਾਬ ਆਉਂਦੇ ਰਹਿੰਦੇ ਆ, ਉਹ ਕਹਿੰਦੇ ਯਾਰ ਪੰਜਾਬ 'ਚ ਇੱਕ ਪੰਗਾ ਬਸ ਵੀ ਜੇ ਦਸ ਕੁ ਦਿਨ ਰਹਿ ਜਾਈਏ ਨਾ, ਪੰਜ ਕਿਲੋ ਭਾਰ ਵੱਧ ਜਾਂਦਾ, ਕਿਉਂਕਿ ਸਾਗ ਸੂਗ ਵੇਲੇ ਆਉਂਦੇ ਆ ਉਹ। ਸਾਗ ਤੁਹਾਨੂੰ ਪਤਾ ਹੀ ਹੈ, ਫਿਰ ਨਾਲ ਮੱਕੀ ਦੀ ਰੋਟੀ ਹੈ, ਨਾਲ ਇੰਨਾ ਮੱਖਣ ਹੈ, ਹਨਾ? ਉਹ ਤਾਂ ਬਾਅਦ 'ਚ ਜਾ ਕੇ ਕੈਲਰੀਆਂ ਕੁਲਰੀਆਂ ਚੈੱਕ ਕਰਦੇ ਆ, ਆਪਣੇ ਤਾਂ ਕੈਲਰੀ ਚੈੱਕ ਹੀ ਨਹੀਂ ਕਰਦੇ ਕਿਸੇ ਚੀਜ਼ ਦੀ। ਸੋ ਇਸ ਕਰਕੇ ਆਪਾਂ ਨੂੰ ਹੱਸਦੇ, ਖੇਡਦੇ, ਨੱਚਦੇ, ਟੱਪਦੇ, ਕੁਸ਼ਤੀਆਂ, ਛਿੰਝਾਂ, ਕਬੱਡੀਆਂ ਤੇ ਭੱਜਦੇ ਦੌੜਦੇ, ਹਾਕੀਆਂ, ਫੁੱਟਬਾਲਾਂ ਖੇਡਦੇ ਪੰਜਾਬ ਵਜੋਂ ਜਾਣਿਆ ਜਾਂਦਾ। ਉਹਦੇ ਵਿੱਚ ਤੁਸੀਂ ਵੀ ਆਪਣਾ ਜਿੰਨਾ ਯੋਗਦਾਨ ਪਾ ਸਕਦੇ ਹੋ, ਮੁੰਡੇ ਕੁੜੀਆਂ ਨੂੰ ਕੰਮ ਦਿਓ ਤਾਂ ਕਿ ਬ੍ਰੇਨ ਡਰੇਨ ਜਿਹੜਾ ਹੋ ਰਿਹਾ ਹੈ, ਦਿਮਾਗ ਬਾਹਰ ਜਾ ਰਹੇ ਨੇ, ਉਹ ਰੁਕੇ। ਬਹੁਤ ਬਹੁਤ ਰੁਕ ਵੀ ਗਿਆ, ਰਿਵਰਸ ਮਾਈਗ੍ਰੇਸ਼ਨ ਵੀ ਸ਼ੁਰੂ ਹੋ ਗਈ। ਬਹੁਤ ਸਾਰੇ ਲੋਕ ਵਾਪਸ ਵੀ ਆਉਣ ਲੱਗ ਗਏ ਕਿ ਇੱਥੇ ਕੰਮ ਕਰਦੇ ਹਾਂ, ਹੁਣ ਇੱਥੇ ਮਾਹੌਲ ਠੀਕ ਹੋ ਗਿਆ। ਅਦਰਵਾਈਜ਼ ਇਹ ਤੋਂ ਵਧੀਆ ਤਾਂ ਕੋਈ ਧਰਤੀ ਹੈ ਨਹੀਂ। ਡੇਢ ਸੌ ਮਣ ਦਾਣੇ ਪੈਦਾ ਕਰ ਦਿੰਦੀ ਹੈ ਜੀ ਸਾਡੀ ਧਰਤੀ ਇੱਕ ਸਾਲ 'ਚ, ਨੱਬੇ ਮਣ ਝੋਨਾ, ਸੱਠ ਮਣ ਕਣਕ। ਦੁਨੀਆ ਦੀ ਕੋਈ ਧਰਤੀ ਡੇਢ ਸੌ ਮਣ ਦਾਣੇ ਨਹੀਂ ਪੈਦਾ ਕਰਦੀ। ਮੈਂ ਸਾਰੀ ਦੁਨੀਆ ਘੁੰਮੀ ਹੈ, ਛੇ ਛੇ ਮਹੀਨੇ ਤਾਂ ਬਰਫ਼ ਹੀ ਪਈ ਰਹਿੰਦੀ ਹੈ ਜੀ ਉੱਥੇ।
ਫਿਰ ਕਿਤੇ ਬਰਾਨੀ ਬਰੂਨੀ ਜੀ ਬੀਜਦੇ ਆ। ਹੁਣ ਮੈਨੂੰ ਇਹ ਸਮਝ ਆਉਂਦੀ, ਜਿਹੜੇ ਵੀਹ ਪੱਚੀ ਮਣ ਵਾਲੇ ਨੇ ਉਹ ਮੌਜਾਂ ਕਰੀ ਜਾਂਦੇ ਨੇ, ਡੇਢ ਸੌ ਮਣ ਵਾਲੇ ਭੁੱਖੇ ਮਰੀ ਜਾਂਦੇ ਨੇ। ਕਿੱਥੇ ਕਿੱਥੇ ਕਮੀ ਰਹਿ ਗਈ? ਸਿਸਟਮ 'ਚ ਕਮੀ ਰਹਿ ਗਈ। ਆਪਾਂ ਸਿਸਟਮ ਨਹੀਂ ਪ੍ਰੋਪਰ ਤਰੀਕੇ ਨਾਲ ਡਿਸਿਪਲਨ 'ਚ ਬਣਾ ਸਕੇ। ਸਿਸਟਮ ਬਣੂਗਾ, ਤੁਹਾਨੂੰ ਪੁੱਛ ਕੇ ਬਣੂਗਾ, ਜਿਵੇਂ ਕਹੋਗੇ ਉਵੇਂ ਚੱਲੂਗਾ। ਸਰਕਾਰ ਤੁਹਾਡੀ ਹੈ, ਸਰ ਮੇਰਾ ਤਾਂ ਨਾਂ ਹੀ ਲੱਗਦਾ ਜੀ। ਉਹ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੈ, ਮੇਰਾ ਤਾਂ ਨਾਂ ਹੀ ਲੱਗਦਾ, ਸਰਕਾਰ ਤੁਹਾਡੀ ਹੈ, ਜਿਵੇਂ ਕਹੋਗੇ ਸਰਕਾਰ ਉਵੇਂ ਜਿਵੇਂ ਚੱਲੂਗੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਸਰ। ਬਹੁਤ ਵਿਸਥਾਰ ਦੇ ਵਿੱਚ, ਡਿਟੇਲ ਦੇ ਵਿੱਚ ਸੀਐਮ ਸਾਹਿਬ ਨੇ ਚਾਨਣ ਪਾਇਆ ਕਿ ਪੰਜਾਬ ਦੀ ਤਰੱਕੀ ਦੇ ਲਈ ਉਹਨਾਂ ਦੀਆਂ ਕੀ ਨੀਤੀਆਂ ਨੇ, ਕੀ ਯੋਜਨਾਵਾਂ ਨੇ ਤੇ ਕੀ ਸੁਪਨੇ ਨੇ। ਉਦਯੋਗਪਤੀਆਂ ਦੇ ਲਈ ਪੰਜਾਬ ਸਰਕਾਰ ਨੇ ਜਿਹੜੇ ਬਹੁਤ ਸਾਰੇ ਨਵੇਂ ਇਨੀਸ਼ੀਏਟਿਵ, ਪਹਿਲ ਕਦਮੀਆਂ ਕੀਤੀਆਂ ਨੇ, ਉਹਨਾਂ ਦੇ ਵਿੱਚ ਜਿਸ ਤਰ੍ਹਾਂ ਸੀਐਮ ਸਾਹਿਬ ਨੇ ਦੱਸਿਆ ਆ ਕਿ ਇਹ ਨੀਤੀਆਂ ਹੁਣ ਸਰਕਾਰ ਨਹੀਂ, ਖੁਦ ਇੰਡਸਟਰੀਲਿਸਟ ਬਣਾ ਰਹੇ ਨੇ। ਇਹੋ ਜਿਹੀਆਂ ਦੋ ਦਰਜਨ ਦੇ ਕਰੀਬ ਕਮੇਟੀਆਂ ਦਾ ਗਠਨ ਕੀਤਾ ਗਿਆ ਆ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਸਨਅਤਾਂ, ਵੱਖ-ਵੱਖ ਉਦਯੋਗਾਂ, ਵੱਖ-ਵੱਖ ਜਿਹੜੇ ਵਪਾਰ ਖੇਤਰ ਦੇ ਮਾਹਰ ਲੋਕ ਨੇ, ਵੱਡੇ ਨਾਂ ਨੇ, ਉਹਨਾਂ ਨੂੰ ਸ਼ਾਮਲ ਕੀਤਾ ਗਿਆ ਆ, ਜਿਹੜੇ ਕਿ ਖੁਦ ਨੀਤੀਆਂ ਬਣਾ ਕੇ ਸਰਕਾਰ ਨਾਲ ਮੀਟਿੰਗਾਂ ਕਰਕੇ ਦੱਸਦੇ ਨੇ ਕਿ ਸਾਡੇ ਉਦਯੋਗ ਨੂੰ ਇਸ ਨੀਤੀ ਦੀ ਲੋੜ ਆ ਤੇ ਉਹ ਇੰਪਲੀਮੈਂਟ ਕਰੋ। ਸੋ ਜਿਸ ਤਰ੍ਹਾਂ ਸੀਐਮ ਸਾਹਿਬ ਨੇ ਦੱਸਿਆ ਕਿ ਜਿਹੜੀ ਅੱਜ ਦੀ ਨੀਤੀ ਆ, ਉਹ ਵੀ ਸਨਅਤਕਾਰਾਂ ਵੱਲੋਂ ਹੀ ਬਣਾਈ ਗਈ ਆ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਆਖਰ ਦੇ ਵਿੱਚ ਮੈਂ ਸਾਇੰਸ, ਟੈਕਨੋਲੋਜੀ ਤੇ ਇਨਵਾਇਰਨਮੈਂਟ ਦੇ ਸਕੱਤਰ ਸਾਹਿਬ ਪ੍ਰਿਯੰਕ ਭਾਰਤੀ ਜੀ ਨੂੰ ਬੇਨਤੀ ਕਰਦਾ ਕਿ ਉਹ ਡਾਇਸ ਤੇ ਆ ਕੇ ਤੁਹਾਡਾ ਸਭ ਦਾ ਸ਼ੁਕਰੀਆ ਅਦਾ ਕਰਨ। ਤੁਸੀਂ ਬਹੁਤ ਪਿਆਰ ਨਾਲ ਸਾਡੀ ਅੱਜ ਦੀ ਸਾਰੀ ਜਿਹੜੀ ਗੱਲਬਾਤ ਆ ਸੁਣੀ ਆ।
ਅ, ਨਮਸਕਾਰ, ਸਤਿ ਸ੍ਰੀ ਅਕਾਲ। ਮਾਨਯੋਗ ਮੁੱਖ ਮੰਤਰੀ ਜੀ, ਉਦਯੋਗਪਤੀ, ਸੀਨੀਅਰ ਅਧਿਕਾਰੀ, ਸਤਿਕਾਰਯੋਗ ਸਹਿਭਾਗੀ ਸਾਥੀਆਂ ਤੇ ਸੱਜਣੋ, ਵਿਗਿਆਨ, ਤਕਨਾਲੋਜੀ ਅਤੇ ਪਰਿਆਵਰਨ ਵਿਭਾਗ ਅਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ ਅੱਜ ਇਸ ਮਹੱਤਵਪੂਰਨ ਮੌਕੇ ਤੇ ਪ੍ਰਮਾਣਿਤ ਪ੍ਰੋਫੈਸ਼ਨਲਸ ਇਨਵਾਇਰਮੈਂਟਲ ਇੰਜੀਨੀਅਰਸ ਦੀ ਪਲੈਨਿੰਗ ਸੰਬੰਧੀ ਨੀਤੀ ਦੀ ਸ਼ੁਰੂਆਤ ਸਮੇਂ ਮੈਨੂੰ ਅੱਜ ਬਹੁਤ ਗਰਵ ਮਹਿਸੂਸ ਹੋ ਰਿਹਾ ਕਿ ਮੈਂ ਅੱਜ ਇਹ ਧੰਨਵਾਦ ਭਾਸ਼ਣ ਦੇ ਰਿਹਾ ਹਾਂ। ਸਭ ਤੋਂ ਪਹਿਲਾਂ ਮੈਂ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣੇ ਪ੍ਰੇਰਨਾਦਾਇਕ ਵਿਜ਼ਨ ਅਤੇ ਮਾਰਗਦਰਸ਼ਨ ਨਾਲ ਦੇਸ਼ ਵਿੱਚ ਆਪਣੀ ਕਿਸਮ ਦੀ ਪਹਿਲੀ ਪਹਿਲ ਸ਼ੁਰੂਆਤ ਕੀਤੀ ਹੈ। ਸਰਕਾਰ ਵੱਲੋਂ ਚੰਗੇ ਸ਼ਾਸਨ, ਪਾਰਦਰਸ਼ਤਾ ਅਤੇ ਵਪਾਰ ਕਰਨ ਦੀ ਆਸਾਨੀ ਤੇ ਦਿੱਤਾ ਜਾ ਰਿਹਾ ਜ਼ੋਰ ਪਰਿਆਵਰਣ ਸੁਰੱਖਿਆ ਤੇ ਦੇ ਨਾਲ ਨਾਲ ਮਿਲ ਕੇ ਸਾਡੇ ਸਾਰੇ ਲਈ ਇੱਕ ਰਾਹਦਾਰੀ ਦੀ ਤਰ੍ਹਾਂ ਕੰਮ ਕਰੇਗਾ। ਅੱਜ ਸਾਡੇ ਨਾਲ ਸ਼ਾਮਿਲ ਹੋਏ ਸਾਰੇ ਮਾਣਯੋਗ ਮਹਿਮਾਨਾਂ, ਉਦਯੋਗ ਜਗਤ ਦੇ ਪ੍ਰਤੀਨਿਧੀ ਅਤੇ ਵਿਦਵਾਨਾਂ ਦੇ ਦਾ ਦਿਲ ਦਿਲੋਂ ਮੈਂ ਧੰਨਵਾਦ ਕਰਦਾ ਹਾਂ। ਤੁਹਾਡਾ ਸਹਿਯੋਗ ਅਤੇ।
ਸਾਂਝੇਦਾਰੀ ਇਸ ਨੀਤੀ ਨੂੰ ਸਫਲ ਬਣਾਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਏਗੀ। ਇਹ ਨੀਤੀ ਨਾ ਸਿਰਫ ਉਦਯੋਗਾਂ ਲਈ ਨਿਯਮਿਤ ਮਨਜ਼ੂਰੀਆਂ ਨੂੰ ਆਸਾਨ ਅਤੇ ਤੇਜ਼ ਬਣਾਏਗੀ, ਸਗੋਂ ਇਸ ਅਗੇੜੇ ਸੋਚ ਵਾਲੀ ਨੀਤੀ ਨੂੰ ਤਿਆਰ ਕਰਨ ਲਈ ਦਿਨ ਰਾਤ ਮਿਹਨਤ ਕੀਤੀ ਅਤੇ ਨਾਲ ਹੀ ਮੈਂ ਚੇਅਰਪਰਸਨ ਦਾ ਵੀ ਧੰਨਵਾਦ ਕਰਦਾ ਨਾ ਕਰਦਾ ਹਾਂ, ਜਿਨ੍ਹਾਂ ਨੇ ਇੰਨੀ ਚੰਗੀ ਨੀਤੀ ਸਰਕਾਰ ਨੂੰ ਦਿੱਤੀ। ਅੰਤ ਵਿੱਚ ਮੈਂ ਮੀਡੀਆ ਅਤੇ ਸਾਰੇ ਭਾਗੀਦਾਰਾਂ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣੀ ਹਾਜ਼ਰੀ ਅਤੇ ਯੋਗਦਾਨ ਨਾਲ ਇਸ ਸਮਾਰੋਹ ਨੂੰ ਮਹੱਤਵਪੂਰਨ ਬਣਾਇਆ। ਆਓ ਅਸੀਂ ਸਭ ਮਿਲ ਕੇ ਇੱਕ ਸਾਫ਼ ਸੁਥਰਾ, ਹਰਿਆ ਭਰਿਆ ਅਤੇ ਖੁਸ਼ਹਾਲ ਪੰਜਾਬ ਬਣਾਈਏ। ਜੈ ਹਿੰਦ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਜੀ। ਸਾਰੇ ਵਪਾਰੀਆਂ, ਉਦਯੋਗਪਤੀਆਂ, ਸਨਅਤਕਾਰਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਜਿਹੜੇ ਇਸ ਪ੍ਰੋਗਰਾਮ ਦੇ ਵਿੱਚ।